ਭਾਰਤ ਵਿੱਚ ਜ਼ੀਕਾ ਵਾਇਰਸ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜ਼ੀਕਾ ਵਾਇਰਸ ਹੈ ਕੀ ਚੀਜ਼। ਜ਼ੀਕਾ ਵਾਇਰਸ ਇੱਕ ਬਿਮਾਰੀ ਹੈ ਜੋ ਕਿ ਤੁਹਾਨੂੰ ਕੁਝ ਕਿਸਮ ਦੇ ਮੱਛਰਾਂ ਤੋਂ ਹੁੰਦੀ ਹੈ। ਇਹ ਇੱਕ ਵਾਇਰਸ ਕਾਰਨ ਹੁੰਦਾ ਹੈ, ਇੱਕ ਜੀਵ ਜੋ ਤੁਹਾਡੇ ਸੈੱਲਾਂ ਦੀ ਵਰਤੋਂ ਆਪਣੇ ਆਪ ਦੀਆਂ ਹੋਰ ਕਾਪੀਆਂ ਬਣਾਉਣ ਲਈ ਕਰਦਾ ਹੈ। ਜ਼ਿਆਦਾਤਰ ਲੋਕਾਂ ਨੂੰ ਇਹ ਅਹਿਸਾਸ ਨਹੀਂ ਹੁੰਦਾ ਕਿ ਉਹਨਾਂ ਨੂੰ ਇਹ ਵਾਇਰਸ ਹੈ ਜਾਂ ਉਹਨਾਂ ਦੇ ਲੱਛਣ ਬਹੁਤ ਹਲਕੇ ਹਨ। ਜੇਕਰ ਕੋਈ ਗਰਭਵਤੀ ਔਰਤ ਸੰਕਰਮਿਤ ਹੋ ਜਾਂਦੀ ਹੈ ਤਾਂ ਵਾਇਰਸ ਭਰੂਣ ਦੇ ਦਿਮਾਗ ਨੂੰ ਸਹੀ ਢੰਗ ਨਾਲ ਵਿਕਾਸ ਕਰਨ ਤੋਂ ਰੋਕ ਸਕਦਾ ਹੈ। ਜ਼ੀਕਾ ਵਾਇਰਸ ਇੱਕ ਬਿਮਾਰੀ ਹੈ ਜੋ ਕਿ ਵਾਇਰਸ ਤੋਂ ਹੀ ਮਿਲਦੀ ਹੈ। ਇਹ ਏਡੀਜ਼ ਮੱਛਰ ਦੁਆਰਾ ਫੈਲਦਾ ਹੈ, ਜੋ ਦੁਨੀਆ ਦੇ ਕਈ ਹਿੱਸਿਆਂ ਵਿੱਚ ਰਹਿੰਦੇ ਹਨ। ਜ਼ੀਕਾ ਵਾਇਰਸ ਗਰਭਵਤੀ ਮਹਿਲਾਵਾਂ ਲਈ ਵੀ ਖਤਰਨਾਕ ਸਾਬਿਤ ਹੋਇਆ। ਆਓ ਤੁਹਾਨੂੰ ਦੱਸਦੇ ਹਾਂ ਕਿ ਜ਼ੀਕਾ ਵਾਇਰਸ ਦੇ ਲੱਛਣ ਕੀ ਹੁੰਦੇ ਹਨ। ਬੁਖਾਰ, ਸਿਰ ਦਰਦ, ਜੋੜਾਂ ਦਾ ਦਰਦ ਅਤੇ ਤੁਹਾਡੀਆਂ ਅੱਖਾਂ ਦੇ ਵਿੱਚ ਲਾਲੀ ਆਉਣਾ ਜਾਂ ਚਮੜੀ ਤੇ ਧੱਫੜ ਪੈ ਜਾਣੇ ਅਤੇ ਖਾਰਸ਼ ਹੋਣੀ, ਇਹ ਜ਼ੀਕਾ ਵਾਇਰਸ ਦੇ ਕੁਝ ਲੱਛਣ ਦੱਸੇ ਜਾ ਰਹੇ ਹਨ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ੀਕਾ ਵਾਇਰਸ ਦਾ ਕਾਰਨ ਕੀ ਹੈ। ਜ਼ੀਕਾ ਦੀ ਲਾਗ ਦਾ ਕਾਰਨ ਬਣਦਾ ਹੈ। dangue ਬੁਖਾਰ ਅਤੇ ਪੱਛਮੀ ਨੀਲ ਦੀ ਲਾਗ ਦਾ ਕਾਰਨ ਬਣਨ ਵਾਲੇ ਵਾਇਰਸ ਵੀ ਫਲੇਵੀਵਾਇਰਸ ਦੀਆਂ ਕਿਸਮਾਂ ਹਨ। ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਵਾਇਰਸ ਫੈਲਦਾ ਕਿਸ ਤਰੀਕੇ ਦੇ ਨਾਲ ਹੈ। ਤੁਸੀਂ ਇਹ ਮੱਛਰ ਸੰਯੁਕਤ ਰਾਜ ਅਮਰੀਕਾ ਸਮੇਤ ਦੁਨੀਆ ਦੇ ਕਈ ਹਿੱਸਿਆਂ ਵਿੱਚ ਲੱਭ ਸਕਦੇ ਹੋ। ਇਹ ਮੱਛਰ ਜ਼ੀਕਾ ਫੈਲਾਉਂਦੇ ਹਨ, ਜੋ ਉਹ ਕਿਸੇ ਸੰਕਰਮਿਤ ਵਿਅਕਤੀ ਨੂੰ ਕੱਟਦੇ ਹਨ ਅਤੇ ਫਿਰ ਕਿਸੇ ਹੋਰ ਨੂੰ ਕੱਟਦੇ ਹਨ। ਤੁਸੀਂ ਯਾਤਰਾ ਦੌਰਾਨ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਸਕਦੇ ਹੋ ਅਤੇ ਸਾਵਧਾਨੀ ਵਰਤ ਸਕਦੇ ਹੋ। ਉਮੀਦ ਹੈ ਕਿ ਸਾਡੀ ਇਹ ਰਿਪੋਰਟ ਤੁਹਾਨੂੰ ਚੰਗੀ ਲੱਗੀ ਹੋਵੇਗੀ। ਹੋਰ ਅਪਡੇਟਸ ਦੇ ਲਈ ਦੇਖਦੇ ਰਹੋ G K R T V। ਧੰਨਵਾਦ। ਭਾਰਤ ਵਿੱਚ ਜ਼ੀਕਾ ਵਾਇਰਸ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜ਼ੀਕਾ ਵਾਇਰਸ ਹੈ ਕੀ ਚੀਜ਼। ਜ਼ੀਕਾ ਵਾਇਰਸ ਇੱਕ ਬਿਮਾਰੀ ਹੈ ਜੋ ਕਿ ਤੁਹਾਨੂੰ ਕੁਝ ਕਿਸਮ ਦੇ ਮੱਛਰਾਂ ਤੋਂ ਹੁੰਦੀ ਹੈ। ਇਹ ਇੱਕ ਵਾਇਰਸ ਕਾਰਨ ਹੁੰਦਾ ਹੈ, ਇੱਕ ਜੀਵ ਜੋ ਤੁਹਾਡੇ ਸੈੱਲਾਂ ਦੀ ਵਰਤੋਂ ਆਪਣੇ ਆਪ ਦੀਆਂ ਹੋਰ ਕਾਪੀਆਂ ਬਣਾਉਣ ਲਈ ਕਰਦਾ ਹੈ। ਜ਼ਿਆਦਾਤਰ ਲੋਕਾਂ ਨੂੰ ਇਹ ਅਹਿਸਾਸ ਨਹੀਂ ਹੁੰਦਾ ਕਿ ਉਹਨਾਂ ਨੂੰ ਇਹ ਵਾਇਰਸ ਹੈ ਜਾਂ ਉਹਨਾਂ ਦੇ ਲੱਛਣ ਬਹੁਤ ਹਲਕੇ ਹਨ। ਜੇਕਰ ਕੋਈ ਗਰਭਵਤੀ ਔਰਤ ਸੰਕਰਮਿਤ ਹੋ ਜਾਂਦੀ ਹੈ ਤਾਂ ਵਾਇਰਸ ਭਰੂਣ ਦੇ ਦਿਮਾਗ ਨੂੰ ਸਹੀ ਢੰਗ ਨਾਲ ਵਿਕਾਸ ਕਰਨ ਤੋਂ ਰੋਕ ਸਕਦਾ ਹੈ। ਜ਼ੀਕਾ ਵਾਇਰਸ ਇੱਕ ਬਿਮਾਰੀ ਹੈ ਜੋ ਕਿ ਵਾਇਰਸ ਤੋਂ ਹੀ ਮਿਲਦੀ ਹੈ। ਇਹ ਏਡੀਜ਼ ਮੱਛਰ ਦੁਆਰਾ ਫੈਲਦਾ ਹੈ, ਜੋ ਦੁਨੀਆ ਦੇ ਕਈ ਹਿੱਸਿਆਂ ਵਿੱਚ ਰਹਿੰਦੇ ਹਨ। ਜ਼ੀਕਾ ਵਾਇਰਸ ਗਰਭਵਤੀ ਮਹਿਲਾਵਾਂ ਲਈ ਵੀ ਖਤਰਨਾਕ ਸਾਬਿਤ ਹੋਇਆ। ਆਓ ਤੁਹਾਨੂੰ ਦੱਸਦੇ ਹਾਂ ਕਿ ਜ਼ੀਕਾ ਵਾਇਰਸ ਦੇ ਲੱਛਣ ਕੀ ਹੁੰਦੇ ਹਨ।
ਬੁਖਾਰ, ਸਿਰ ਦਰਦ, ਜੋੜਾਂ ਦਾ ਦਰਦ ਅਤੇ ਤੁਹਾਡੀਆਂ ਅੱਖਾਂ ਦੇ ਵਿੱਚ ਲਾਲੀ ਆਉਣਾ ਜਾਂ ਚਮੜੀ ਤੇ ਧੱਫੜ ਪੈ ਜਾਣੇ ਅਤੇ ਖਾਰਸ਼ ਹੋਣੀ, ਇਹ ਜ਼ੀਕਾ ਵਾਇਰਸ ਦੇ ਕੁਝ ਲੱਛਣ ਦੱਸੇ ਜਾ ਰਹੇ ਹਨ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜ਼ੀਕਾ ਵਾਇਰਸ ਦਾ ਕਾਰਨ ਕੀ ਹੈ। ਜ਼ੀਕਾ ਦੀ ਲਾਗ ਦਾ ਕਾਰਨ ਬਣਦਾ ਹੈ। dangue ਬੁਖਾਰ ਅਤੇ ਪੱਛਮੀ ਨੀਲ ਦੀ ਲਾਗ ਦਾ ਕਾਰਨ ਬਣਨ ਵਾਲੇ ਵਾਇਰਸ ਵੀ ਫਲੇਵੀਵਾਇਰਸ ਦੀਆਂ ਕਿਸਮਾਂ ਹਨ। ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਵਾਇਰਸ ਫੈਲਦਾ ਕਿਸ ਤਰੀਕੇ ਦੇ ਨਾਲ ਹੈ। ਤੁਸੀਂ ਇਹ ਮੱਛਰ ਸੰਯੁਕਤ ਰਾਜ ਅਮਰੀਕਾ ਸਮੇਤ ਦੁਨੀਆ ਦੇ ਕਈ ਹਿੱਸਿਆਂ ਵਿੱਚ ਲੱਭ ਸਕਦੇ ਹੋ। ਇਹ ਮੱਛਰ ਜ਼ੀਕਾ ਫੈਲਾਉਂਦੇ ਹਨ, ਜੋ ਉਹ ਕਿਸੇ ਸੰਕਰਮਿਤ ਵਿਅਕਤੀ ਨੂੰ ਕੱਟਦੇ ਹਨ ਅਤੇ ਫਿਰ ਕਿਸੇ ਹੋਰ ਨੂੰ ਕੱਟਦੇ ਹਨ। ਤੁਸੀਂ ਯਾਤਰਾ ਦੌਰਾਨ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਸਕਦੇ ਹੋ ਅਤੇ ਸਾਵਧਾਨੀ ਵਰਤ ਸਕਦੇ ਹੋ। ਉਮੀਦ ਹੈ ਕਿ ਸਾਡੀ ਇਹ ਰਿਪੋਰਟ ਤੁਹਾਨੂੰ ਚੰਗੀ ਲੱਗੀ ਹੋਵੇਗੀ। ਹੋਰ ਅਪਡੇਟਸ ਦੇ ਲਈ ਦੇਖਦੇ ਰਹੋ G K R T V। ਧੰਨਵਾਦ।